ਮੈਮ, ਅੱਜ ਧਰਨਾ ਲਾਇਆ ਗਿਆ ਹੈ, ਗਵਰਨਮੈਂਟ ਬੱਸ ਬੰਦ ਕਰ ਦਿੱਤੀਆਂ ਗਈਆਂ ਨੇ, ਕੀ ਕਾਰਨ ਹੈ ਅੱਜ ਧਰਨਾ ਲਾਉਣ ਦੇ ਪਿੱਛੇ?
ਇਹ ਨਾ ਦੇਸ਼ ਵਿਆਪੀ ਹੜਤਾਲ ਹੈ ਤੇ ਇਹਦੇ ਵਿੱਚ ਬਹੁਤ ਸਾਰੀਆਂ ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ, ਟ੍ਰੇਡ ਯੂਨੀਅਨਸ ਤੇ ਵਿਦਿਆਰਥੀਆਂ ਦੀਆਂ, ਸਾਹਿਤਕਾਰਾਂ ਦੀਆਂ, ਮਤਲਬ ਜਿੰਨੀਆਂ ਜਿੰਨੇ ਵੀ ਖੇਤਰਾਂ ਵਿੱਚ ਲੋਕ ਕੰਮ ਕਰਦੇ ਹੈ, ਉਹਨਾਂ ਸਾਰਿਆਂ ਵੱਲੋਂ ਇਹ ਹੜਤਾਲ ਹੈ। ਇਹ ਹੜਤਾਲ ਇਸ ਕਰਕੇ ਵੀ ਹੈ ਕਿ ਜਿਹੜੇ ਕੇਂਦਰ ਸਰਕਾਰ ਨੇ ਪਹਿਲਾਂ ਲੇਬਰ ਜਿਹੜੇ ਕਾਨੂੰਨ ਹੈ ਉਹ ਕੱਟ ਕੇ ਫੋਰ ਲੇਬਰ ਕਾਨੂੰਨ ਬਣਾਏ, ਉਹਨਾਂ ਉਹ ਰੱਦ ਕੀਤੇ ਜਾਣ।
ਹੂੰ
ਡੀਲ ਹੋਈ ਹੈ ਭਾਰਤ ਦੀ ਅਮਰੀਕਾ ਦੇ ਨਾਲ, ਉਹ ਡੀਲ ਇੰਨੀ ਖਤਰਨਾਕ ਹੈ ਕਿ ਅਮਰੀਕਾ ਦੇ ਜਿਹੜੇ ਕਿਸਾਨ ਨੇ ਉਹ ਤਾਂ ਜਸ਼ਨ ਮਨਾ ਰਹੇ ਹੈ, ਔਰ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਜਦੋਂ ਉੱਥੋਂ ਚੀਜ਼ਾਂ ਇੱਥੇ ਸਪਲਾਈ ਹੋਣਗੀਆਂ ਜਿਹੜੇ ਕਿ ਸਾਡੇ ਕੋਲ ਆਲਰੇਡੀ ਹੈਗੀਆਂ ਨੇ, ਸਾਡੇ ਕੋਲ ਸਾਰਾ ਕੁਝ ਹੈ, ਤੇ ਉਹ ਜਦੋਂ ਉਹ ਆਏਗਾ ਤੇ ਕਿਉਂਕਿ ਉਹਨਾਂ ਦੇ ਕੋਈ ਟੈਰਿਫ ਨਹੀਂ, ਇਸ ਕਰਕੇ ਜਿਹੜੀਆਂ ਸਾਡੀਆਂ ਉੱਥੇ ਜਾਣਗੀਆਂ ਉਹਨਾਂ ਦੇ ਅਠਾਰਾਂ ਪਰਸੈਂਟ ਅਜੇ ਵੀ ਟੈਰਿਫ।
ਜੀ ਹੂੰ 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 ਜੀ ਹੂੰ ਜੀ
ਧਨੇਰ ਦੀ ਅਗਵਾਈ ਹੇਠ ਅਸੀਂ ਇੱਥੇ ਇਕੱਠੇ ਹੋਏ ਹਾਂ ਇਸ ਸਟ੍ਰਾਈਕ ਦੇ ਵਿੱਚ। ਜਿਹੜੇ ਇਹ ਕਾਨੂੰਨ ਡੀਲਾਂ ਕਰ ਰਹੇ ਨੇ, ਇਹ ਬਿਲਕੁਲ ਗਲਤ ਨੇ।
ਹੂੰ
ਦੇਖੋ, ਜਿਵੇਂ ਅਮਰੀਕਾ ਹੋਇਆ, ਅਮਰੀਕਾ ਨਾਲ ਇਹਨਾਂ ਨੇ ਡੀਲ ਕੀਤੀ ਆ, ਉੱਥੇ ਮੈਂ ਖੁਦ ਜਾ ਕੇ ਆਈ ਹਾਂ ਦੋ ਵਾਰੀ।
ਹੂੰ ਹੂੰ
ਅਸੀਂ ਜੋ ਉੱਥੇ ਫਾਰਮ ਦੇਖੇ ਨੇ, ਜੋ ਇਹਨਾਂ ਨੇ ਡੀਲ ਕੀਤੀ ਆ ਫਾਰਮਾਂ ਦੀ, ਖੇਤੀਬਾੜੀ ਫਾਰਮਾਂ ਦੀ ਤੇ ਡੈਰੀ ਫਾਰਮਾਂ ਦੀ, ਉੱਥੇ ਬਹੁਤ ਵੱਡੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਲੁਧਿਆਣਾ ਦੇ ਬੱਸ ਸਟੈਂਡ ਵਿਖੇ ਮੌਜੂਦ ਹਾਂ, ਜਿੱਥੇ ਕਿ ਧਰਨਾ ਲਾਇਆ ਜਾ ਰਿਹਾ ਹੈ। ਸਰਕਾਰੀਆਂ ਬੱਸਾਂ ਜਿਹੜੀਆਂ ਨੇ ਅੱਜ ਹੜਤਾਲ ਤੇ ਨੇ, ਯਾਨੀ ਕਿ ਜੇ ਆਪਾਂ ਗੱਲ ਕਰ ਲਈਏ ਜਿਹੜੇ ਇੱਥੇ ਲੋਕ ਨੇ ਬੈਠੇ ਹੋਏ ਨੇ, ਉਹਨਾਂ ਦੀ ਜਿਹੜੀ ਇਹ ਮੰਗ ਆ, ਮੰਗ ਕੀ ਆ, ਉਸ ਦੇ ਵਿੱਚ ਆਪਾਂ ਗੱਲ ਕਰ ਲੈਨੇ ਕਿ ਕਿਸ ਚੀਜ਼ ਦੀ ਮੰਗ ਨੂੰ ਲੈ ਕੇ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਧਰਨਾ ਲਾਇਆ ਗਿਆ ਹੈ, ਗਵਰਨਮੈਂਟ ਬੱਸ ਬੰਦ ਕਰ ਦਿੱਤੀਆਂ ਗਈਆਂ ਨੇ, ਕੀ ਕਾਰਨ ਹੈ ਅੱਜ ਧਰਨਾ ਲਾਉਣ ਦੇ ਪਿੱਛੇ?
ਇਹ ਨਾ ਦੇਸ਼ ਵਿਆਪੀ ਹੜਤਾਲ ਹੈ ਤੇ ਇਹਦੇ ਵਿੱਚ ਬਹੁਤ ਸਾਰੀਆਂ ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ, ਟ੍ਰੇਡ ਯੂਨੀਅਨਸ ਤੇ ਵਿਦਿਆਰਥੀਆਂ ਦੀਆਂ, ਸਾਹਿਤਕਾਰਾਂ ਦੀਆਂ, ਮਤਲਬ ਜਿੰਨੀਆਂ ਜਿੰਨੇ ਵੀ ਖੇਤਰਾਂ ਵਿੱਚ ਲੋਕ ਕੰਮ ਕਰਦੇ ਹੈ, ਉਹਨਾਂ ਸਾਰਿਆਂ ਵੱਲੋਂ ਇਹ ਹੜਤਾਲ ਹੈ।
ਜੀ
ਇਹ ਹੜਤਾਲ ਦਾ ਸੱਦਾ ਦਿੱਤਾ ਗਿਆ, ਠੀਕ ਹੈ।
ਜੀ
ਇਹ ਹੜਤਾਲ ਇਸ ਕਰਕੇ ਵੀ ਹੈ ਕਿ ਜਿਹੜੇ ਕੇਂਦਰ ਸਰਕਾਰ ਨੇ ਪਹਿਲਾਂ ਲੇਬਰ ਜਿਹੜੇ ਕਾਨੂੰਨ ਹੈ ਉਹ ਕੱਟ ਕੇ ਫੋਰ ਲੇਬਰ ਕਾਨੂੰਨ ਬਣਾਏ, ਉਹਨਾਂ ਉਹ ਰੱਦ ਕੀਤੇ ਜਾਣ।
ਹੂੰ ਜੀ
ਡੀਲ ਹੋਈ ਹੈ ਭਾਰਤ ਦੀ ਅਮਰੀਕਾ ਦੇ ਨਾਲ, ਉਹ ਡੀਲ ਇੰਨੀ ਖਤਰਨਾਕ ਹੈ ਕਿ ਅਮਰੀਕਾ ਦੇ ਜਿਹੜੇ ਕਿਸਾਨ ਨੇ ਉਹ ਤਾਂ ਜਸ਼ਨ ਮਨਾ ਰਹੇ ਹੈ, ਔਰ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਜਦੋਂ ਉੱਥੋਂ ਚੀਜ਼ਾਂ ਇੱਥੇ ਸਪਲਾਈ ਹੋਣਗੀਆਂ ਜਿਹੜੇ ਕਿ ਸਾਡੇ ਕੋਲ ਆਲਰੇਡੀ ਹੈਗੀਆਂ ਨੇ, ਸਾਡੇ ਕੋਲ ਕਾਟਨ ਹੈਗੀ ਆ, ਸਾਡੇ ਕੋਲ ਦਾਲਾਂ ਹੈਗੀਆਂ ਨੇ, ਸਾਡੇ ਕੋਲ ਕਣਕ ਹੈਗੀ, ਸਾਡੇ ਕੋਲ ਚੌਲ ਹੈਗੇ ਨੇ, ਸਾਡੇ ਕੋਲ ਸਾਰੇ ਫਲ ਹੈਗੇ ਨੇ, ਸਾਡੇ ਕੋਲ ਸਬਜ਼ੀਆਂ ਹੈਗੀਆਂ ਨੇ, ਸਾਡੇ ਕੋਲ ਸਾਰਾ ਕੁਛ ਹੈ।
ਜੀ ਹੂੰ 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 ਜੀ ਹੂੰ ਜੀ
ਤੇ ਉਹ ਜਦੋਂ ਉਹ ਆਏਗਾ ਤੇ ਕਿਉਂਕਿ ਉਹਨਾਂ ਦੇ ਕੋਈ ਟੈਰਿਫ ਨਹੀਂ, ਇਸ ਕਰਕੇ ਜਿਹੜੀਆਂ ਸਾਡੀਆਂ ਉੱਥੇ ਜਾਣਗੀਆਂ ਉਹਨਾਂ ਦੇ ਅਠਾਰਾਂ ਪਰਸੈਂਟ ਅਜੇ ਵੀ ਟੈਰਿਫ ਹੈ।
ਹੂੰ ਜੀ
ਹੁਣ ਜਦੋਂ ਉਹ ਆਈਆਂ ਤਾਂ ਜਿਹੜੇ ਉਹ ਆਉਣੀਆਂ ਨੇ, ਜਿਹੜੀਆਂ ਕਿ ਆਰਗੈਨਿਕ ਨਹੀਂ, ਜਿਹੜੀਆਂ ਮਨੁੱਖੀ ਸਿਹਤ ਲਈ, ਪਸ਼ੂਆਂ ਦੀ ਸਿਹਤ ਲਈ, ਪੰਛੀਆਂ ਦੀ ਸਿਹਤ ਲਈ। ਪਰ ਸਾਨੂੰ ਇਦਾਂ ਲੱਗਦਾ ਹੈ ਕਿ ਜਿਹੜਾ ਇੱਕ ਵੱਡੇ ਡਾਕੂ ਨੇ ਇੱਕ ਛੋਟੇ ਡਾਕੂ ਦਾ ਗਲਾ ਘੁੱਟ ਰੱਖਿਆ, ਤੇ ਇਹ ਜਿਹੜੀ ਡੀਲ ਹੈ, ਇਹ ਜਿਹੜੇ ਹਿੰਦੁਸਤਾਨ ਦੇ ਲੋਕ ਨੇ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹਦੇ ਭਾਅ ਤੇ ਇਹ ਡੀਲ ਹੋਈ ਹੋਣੀ ਹੈ ਔਰ ਉਹਨਾਂ ਦੀਆਂ ਜਾਨਾਂ ਖਤਰੇ ਵਿੱਚ ਨੇ। ਹਿਊਮਨ ਹਿਊਮਨ ਲਾਈਫ ਦੀ ਨਹੀਂ ਕੱਲੀਆਂ, ਪਸ਼ੂਆਂ ਦੀਆਂ, ਪੰਛੀਆਂ ਦੀਆਂ ਜਿਹੜੇ ਉਹ ਚੀਜ਼ਾਂ ਆਉਣੀਆਂ ਨੇ ਉਹ ਮੈਂ ਮੈਂ ਇੱਕ ਉਦਾਹਰਨ ਦਿੰਦੀ ਹਾਂ ਤੁਹਾਨੂੰ, ਇਹ ਸਾਫ਼ ਹੋ ਜਾਏਗਾ ਕਿ ਅਮਰੀਕਾ ਤੋਂ ਇੱਕ ਬੀਜ ਆਇਆ, ਜਿਹੜਾ ਅਸੀਂ ਬੀਜ ਬੀਜ ਦਾ ਜਿਹੜਾ ਅਸੀਂ ਕਾਨੂੰਨ ਕਹਿੰਦੇ ਹਾਂ ਕਿ ਕੰਟਰੋਲ ਕੀਤਾ ਜਾ ਰਿਹਾ ਲੋਕਾਂ ਨੂੰ, ਉਹ ਆਇਆ B T cotton. B T cotton America ਤੋਂ ਆਈ, ਨਾਲ ਹੀ ਆ ਗਈ ਅਮਰੀਕਨ ਸੁੰਡੀ। ਇੰਨੇ ਸਪਰੇਅ ਹੋ ਗਏ, ਜਿਹੜੀ ਸਪਰੇਅ ਆ ਫਿਰ ਅਮਰੀਕਾ ਤੋਂ ਆਈ। ਯਾਨੀ ਇੱਕ ਬਹੁਤ ਵੱਡੀ ਮੰਡੀ ਹਿੰਦੁਸਤਾਨ ਬਣਿਆ, punjab ਦੇ ਕਿਸਾਨ ਬਣੇ। ਜਿਹੜੇ ਸਾਡੇ ਨਰਮਾ ਬੈਲਟ ਜਿਹੜੀ ਹੈਗੀ ਆ, ਉਹ ਉਹਦੇ 'ਚ ਜਿਹੜੇ ਜਿਹੜੀ ਸਪਰੇਅ ਸੀਗੀ ਉਹਦੇ ਨਾਲ ਅਮਰੀਕਨ ਸੁੰਡੀ ਨਹੀਂ ਜੇ ਮਰੀ, ਕਿਸਾਨ ਮਰ ਗਏ।
ਅਸੀਂ ਜਿਵੇਂ ਮੈਡਮ ਨੇ ਕਿਹਾ, ਮੈਂ ਬੀਕੇ ਜੁੜਕਾਉਂਦਾ ਧਨੇਰ ਦੀ ਅਗਵਾਈ ਹੇਠ ਅਸੀਂ ਇੱਥੇ ਇਕੱਠੇ ਹੋਏ ਹਾਂ ਇਸ ਸਟ੍ਰਾਈਕ ਦੇ ਵਿੱਚ। ਜਿਹੜੇ ਇਹ ਕਾਨੂੰਨ ਡੀਲਾਂ ਕਰ ਰਹੇ ਨੇ, ਇਹ ਬਿਲਕੁਲ ਗਲਤ ਨੇ। ਦੇਖੋ, ਜਿਵੇਂ ਅਮਰੀਕਾ ਅਮਰੀਕਾ ਨਾਲ ਇਹਨਾਂ ਨੇ ਡੀਲ ਕੀਤੀ ਆ, ਉੱਥੇ ਮੈਂ ਖੁਦ ਜਾ ਕੇ ਆਈ ਹਾਂ ਦੋ ਵਾਰੀ। ਉੱਥੇ ਆਪਣੀ ਕਿਸਾਨੀ ਨਾਲੋਂ, ਕਿਸਾਨਾਂ ਦੀ ਪ੍ਰੋਡਕਸ਼ਨ ਨਾਲੋਂ।
ਅੱਛਾ, ਤੁਸੀਂ ਅਮਰੀਕਾ ਜਾ ਕੇ?
ਹਾਂਜੀ, ਦੋ ਵਾਰੀ। ਅਸੀਂ ਜੋ ਉੱਥੇ ਫਾਰਮ ਦੇਖੇ ਨੇ, ਜੋ ਇਹਨਾਂ ਨੇ ਡੀਲ ਕੀਤੀ ਆ ਫਾਰਮਾਂ ਦੀ, ਖੇਤੀਬਾੜੀ ਫਾਰਮਾਂ ਦੀ ਤੇ ਡੈਰੀ ਫਾਰਮਾਂ ਦੀ, ਉੱਥੇ ਬਹੁਤ ਵੱਡੇ ਨੇ ਤੇ ਅਮਰੀਕਾ ਸਰਕਾਰ ਉਹਨਾਂ ਨੂੰ ਨਗਦ ਬਹੁਤ ਸਬਸਿਡੀਆਂ ਦਿੰਦੀ ਹੈ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਆਪਣੇ ਕੋਲੇ ਨਾ ਤਾਂ ਨੂੰ ਜਾਂ ਮੰਤਰੀਆਂ ਨੂੰ ਪਤਾ ਨਹੀਂ ਹੈਗਾ ਵੀ ਸਾਡੇ ਕਿਸਾਨਾਂ ਦਾ ਤੇ ਅਮਰੀਕਾ ਦੇ ਕਿਸਾਨਾਂ ਦਾ ਵੀ ਕੀ, ਅਸੀਂ ਉਹਨਾਂ ਦੇ ਬਰਾਬਰ ਉਹਨਾਂ ਨੂੰ ਸਹੂਲਤਾਂ ਦੇ ਰਹੇ ਹਾਂ, ਉਹਨਾਂ ਨੂੰ ਸਬਸਿਡੀਆਂ ਦੇ ਰਹੇ ਹਾਂ। ਇਹ ਚੁੱਪ ਕਰੀ ਬੈਠੇ ਆ। ਇਹ ਤਾਂ ਇਹਨਾਂ ਦੀ ਜਿਵੇਂ ਵੀ ਮਤਲਬ ਗਰਦਨ ਫੜੀ ਹੋਈ ਹੈ।
ਮੈਂ D P Maur, vice president AITUC Punjab ਇਹ ਜਿਹੜਾ ਅੱਜ ਪ੍ਰੋਟੈਸਟ ਕੀਤਾ ਗਿਆ ਪੂਰੇ ਹਿੰਦੁਸਤਾਨ ਦੇ ਵਿੱਚ ਦਸ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ, ਜਿਨ੍ਹਾਂ ਦੀ ਮੈਂਬਰਸ਼ਿਪ ਕਰੋੜਾਂ ਦੇ ਵਿੱਚ ਹੈ, ਉਹਨਾਂ ਦੇ ਸੱਦੇ ਤੇ ਇਹ ਪ੍ਰੋਟੈਸਟ ਕੀਤਾ ਗਿਆ ਤੇ ਉਹਦੀ ਕੜੀ ਵਜੋਂ ਪੂਰੇ ਹਿੰਦੁਸਤਾਨ 'ਚ ਹੋਇਆ।
ਜੀ। ਜੀ।
ਇੱਥੇ ਕੋਲੇ ਦੀਆਂ ਖਾਨਾਂ, ਲੋਹੇ ਦੀਆਂ ਖਾਨਾਂ, ਡਿਫੈਂਸ ਪ੍ਰੋਡਕਸ਼ਨ ਵਾਲੇ ਜਿਹੜੇ ਲੋਕ ਨੇ, bank, L I C, post office ਤੇ ਬੱਸਾਂ, ਆਪਣੇ ਬਿਜਲੀ ਬੋਰਡ, ਇਹ ਸਾਰੇ, ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਇੰਡਸਟਰੀਅਲ ਵਰਕਰ ਨੇ, ਕਾਰਖਾਨਿਆਂ 'ਚ ਕੰਮ ਕਰਨ ਵਾਲੇ ਮਜ਼ਦੂਰ ਨੇ, ਉਹਨਾਂ ਨੇ ਹੜਤਾਲ ਕੀਤੀ ਹੈ। ਇਹ ਹੜਤਾਲ ਜਿਹੜੀ ਕੀਤੀ ਗਈ ਹੈ, ਇਹਦੇ ਵਿੱਚ ਸਾਡਾ ਅੰਦਾਜ਼ਾ ਹੈ ਕਿ ਤੀਹ ਕਰੋੜ ਲੋਕਾਂ ਨੇ ਪਾਰਟਿਸਿਪੇਟ ਕੀਤਾ। ਇਸ ਹੜਤਾਲ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਲ ਇੰਡੀਆ ਲੈਵਲ ਤੇ ਜਿਹਦੀ ਪੰਜ ਸੌ ਕਿਸਾਨ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ 'ਚ, ਉਹਨਾਂ ਨੇ ਇਸ ਹੜਤਾਲ ਦਾ ਸਮਰਥਨ ਕੀਤਾ। ਤੇ ਇਹ ਹੜਤਾਲ ਜਿਹੜੀ ਕੀਤੀ ਗਈ ਹੈ, ਲੋਕ ਵਿਰੋਧੀ ਤੇ ਕਾਰਪੋਰੇਟ ਪੱਖੀ ਜਿਹੜੇ ਕਾਨੂੰਨ ਬਣਾਏ ਜਾ ਰਹੇ ਨੇ, ਉਹਨਾਂ ਦੇ ਖਿਲਾਫ ਇਹ ਹੜਤਾਲ ਜਿਹੜੀ ਕੀਤੀ ਗਈ ਹੈ। ਜਿਹੜੇ ਅਸੀਂ ਤਾਂ ਮੰਗ ਕਰਦੇ ਸੀ ਕੁਝ ਜਿਹੜੇ ਲੇਬਰ ਕਾਨੂੰਨ ਸੀ ਉਹਨਾਂ ਦੇ ਵਿੱਚ ਸੋਧਾਂ ਕਰਨ ਦੀਆਂ, ਮਜ਼ਦੂਰ ਪੱਖੀ, ਮੁਲਾਜ਼ਮ ਪੱਖੀ ਉਹਨਾਂ 'ਚ ਸੋਧਾਂ ਹੋ ਜਾਣ, ਪਰੰਤੂ ਉਹਨਾਂ ਨੇ ਸੋਧਾਂ ਤਾਂ ਕੀ ਕਰਨੀਆਂ ਸੀ, ਹੋਰ ਮਾਰੂ ਐਸੇ ਕਾਨੂੰਨ ਲੈ ਆਂਦੇ ਜਿਹੜੇ ਕਿ ਆਮ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ, ਉਹਨਾਂ ਦੇ ਨੁਕਸਾਨ 'ਚ ਨੇ। ਜਿਵੇਂ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆਏ ਨੇ ਉਹ ਬਿਜਲੀ ਬਿੱਲ ਦੇ ਨਾਲ ਆਮ ਲੋਕਾਂ ਨੂੰ, ਜਿਵੇਂ ਹੁਣ ਆਪਣੇ ਪੰਜਾਬ 'ਚ ਸਬਸਿਡੀ ਮਿਲਦੀ ਹੈ ਤਿੰਨ ਸੌ ਯੂਨਿਟ ਦੀ, ਜਾਂ ਕਿਸਾਨਾਂ ਨੂੰ ਸਬਸਿਡੀ ਮਿਲਦੀ ਹੈ, ਉਹ ਸਾਰੀ ਸਬਸਿਡੀ ਜਿਹੜੀ ਹੈਗੀ ਆ ਖਤਮ ਹੋ ਜਾਊ, ਕਿਉਂਕਿ ਇਹਦਾ ਨਿ- ਨਿੱਜੀਕਰਨ ਹੋ ਜਾਣਾ।
ਜੀ,
ਤੇ ਅਰਬਾਂ ਖਰਬਾਂ ਰੁਪਏ ਦੇ ਜਿਹੜੇ ਜਿਹੜਾ ਸੈਟਅਪ ਹੈ ਬਿਜਲੀ ਬੋਰਡਾਂ ਦਾ, ਉਹ ਕੌਡੀਆਂ ਦੇ ਭਾਅ ਜਿਹੜੇ ਕਾਰਪੋਰੇਟ ਘਰਾਣੇ ਨੇ, ਬਹੁਤ ਅਮੀਰ ਲੋਕ ਨੇ, ਉਹਨਾਂ ਨੂੰ ਵੇਚ ਦਿੱਤਾ ਜਾਊਗਾ।
ਜੀ।
ਜਿਵੇਂ ਕਿ ਬੰਬੇ ਦੇ ਵਿੱਚ ਤਰਵੰਜਾ ਸੌ ਏਕੜ ਜ਼ਮੀਨ ਜਿਹਦੀ ਕੀਮਤ ਇੱਕ ਲੱਖ ਕਰੋੜ ਰੁਪਈਆ ਬਣਦੀ ਸੀ। ਇਸੇ ਤਰ੍ਹਾਂ ਇੱਕ ਬਿੱਲ ਇਹ ਲੈ ਕੇ ਆਏ ਨੇ ਜਿਹਨੂੰ ਕਹਿੰਦੇ ਨੇ ਸੀਡ ਬਿੱਲ। ਸੀਡ ਬਿੱਲ ਬਹੁਤ ਖਤਰਨਾਕ ਹੈ ਜਿਹੜਾ ਇਹ ਲੈ ਕੇ ਆਏ ਨੇ। ਇਹ ਜਿਹੜੇ ਦੁਨੀਆ ਦੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ ਦੇ ਵਿੱਚ ਮਨਸੈਂਟੋ ਤੇ ਕਾਰਗਿਲ, ਜਿਹੜੇ ਖੇਤੀਬਾੜੀ ਦੇ ਵਿੱਚ ਜਿਹੜੇ ਸੀਡ ਦੇ ਸੀਡ ਪ੍ਰੋਡਕਸ਼ਨ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਇਹ ਜਿਹੜਾ ਹੈਗਾ ਅ, ਸਾਰਾ ਧੰਦਾ ਦੇਣ ਲੱਗੇ ਨੇ ਉਹ ਸੀਡ ਬਿੱਲ ਲਿਆ ਕੇ। ਸੀਡ ਇੱਕ ਐਸੀ ਚੀਜ਼ ਹੈ ਜਿਹੜਾ ਜਿਹੜੀ ਬਾਸਮਤੀ ਹਰਿਆਣੇ 'ਚ ਪੈਦਾ ਹੁੰਦੀ ਆ, ਉਹ ਪੰਜਾਬ 'ਚ ਨਹੀਂ ਹੋ ਸਕਦੀ।
ਜੀ।
ਉਹਦਾ ਓਨਾ ਝਾੜ ਵੀ ਨਹੀਂ ਆਊਗਾ, ਓਨਾ ਉਹਦਾ ਅ, ਉਹਦਾ ਜਿਹੜਾ ਕੰਟੈਂਟ ਹੈ ਉਹ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਜਿਵੇਂ ਐਮਪੀ ਦੀ ਕਣਕ ਹੈ ਜਿਹੜੀ ਜਦੋਂ ਇੱਥੇ ਆਉਂਦੀ ਹੈ ਤਾਂ ਐਮਪੀ ਤੋਂ ਹੀ ਆਉਂਦੀ ਹੈ।
ਬਿਲਕੁਲ।
ਉਹ ਸਾਡੇ ਜਲਵਾਯੂ, ਸਾਡੀ ਜ਼ਮੀਨ, ਸਾਡੇ ਪਾਣੀ ਨਾਲ ਸੰਬੰਧਿਤ ਹੈ। ਤੇ ਇਸੇ ਤਰ੍ਹਾਂ ਉਹ ਜਿਹੜੇ ਉਹਦੇ ਤੋਂ ਜਿਹੜਾ ਫੂਡ ਪੈਦਾ ਹੋਣਾ ਹੈ, ਜਿਹੜਾ ਉਹਦੇ ਤੋਂ ਫਸਲ ਪੈਦਾ ਹੋਣੀ ਹੈ, ਉਹ ਫਸਲ ਦਾ ਸਾਡੇ ਪੇਟ ਨਾਲ ਸੰਬੰਧ ਹੈ ਸਿੱਧਾ।
ਜੀ।
ਇੱਕ ਇੱਥੇ ਇੱਕ ਵਾਰੀ ਬੀਟੀ ਕਾਟਨ ਆਈ ਸੀ ਅਮਰੀਕਾ ਤੋਂ।
ਹੂੰ ਜੀ।
ਉਹ ਬੀਟੀ ਕਾਟਨ ਜਿਹੜੀ ਸੀ, ਉਹਨੂੰ ਜਿਹੜੀ ਅਮਰੀਕਨ ਸੁੰਡੀ ਪਈ, ਉਹ ਸੁੰਡੀ ਇੱਥੇ ਕਿਸੇ ਦਵਾਈ ਨਾਲ ਨਹੀਂ ਸੀ ਮਰਦੀ, ਉਹ ਅਮਰੀਕਾ ਤੋਂ ਉਹਨਾਂ ਦੀ ਹੀ ਦਵਾਈ ਨਾਲ ਮਰਦੀ ਸੀ।
ਹੂੰ ਹੂੰ
ਦੂਜੀ ਗੱਲ, ਸਾਡੇ ਲੋਕ ਜਦੋਂ ਅਹ, ਇਹ ਇਹ ਆਪਣਾ ਕਪਾਹ ਬੀਜਦੇ ਨੇ, ਉਹਦੀਆਂ ਛਟੀਆਂ ਹੁੰਦੀਆਂ ਨੇ, ਪਿੰਡਾਂ 'ਚ ਲੋਕ ਉਹ ਛਟੀਆਂ ਬਾਲ ਲੈਂਦੇ ਨੇ।
ਹੂੰ
ਉਹ ਬਾਲਣ ਦੇ ਨਾਲ ਜਿਹੜਾ ਧੂੰਆਂ ਉਹਨਾਂ ਛਟੀਆਂ 'ਚੋਂ ਨਿਕਲਿਆ, ਉਹਦੇ ਨਾਲ ਜਿਹੜੀਆਂ ਉਹਨਾਂ ਨੂੰ ਸਾਹ ਦੀਆਂ ਬਿਮਾਰੀਆਂ ਲੱਗੀਆਂ, ਉਹਦਾ ਇਲਾਜ ਵੀ ਇੱਥੋਂ ਦੀਆਂ ਦਵਾਈਆਂ ਤੇ ਇੱਥੋਂ ਦੇ ਡਾਕਟਰਾਂ ਕੋਲ ਨਹੀਂ ਸੀ। ਉਹ ਵੀ ਦਵਾਈਆਂ ਉੱਥੋਂ ਜਿਹੜੀਆਂ ਹੈਗੀਆਂ ਅਮਰੀਕਾ ਤੋਂ, ਇਹਨਾਂ ਕੰਪਨੀਆਂ ਰਾਹੀਂ ਹੀ ਉਹ ਦਵਾਈਆਂ ਬਣਾਈਆਂ ਹੋਈਆਂ ਸੀ, ਉਹਨਾਂ ਨਾਲ ਹੀ ਉਹਦਾ ਹੋਇਆ। ਇਸ ਕਰਕੇ ਬੀਟੀ ਕਾਟਨ ਜਿਹੜੀ ਹੈਗੀ ਆ, ਲੋਕਾਂ ਨੇ ਉਹਦਾ ਵਿਰੋਧ ਕੀਤਾ ਤੇ ਉਹਨੂੰ ਬੰਦ ਕੀਤਾ ਸੀਗਾ, ਪਰ ਇਹ ਸਰਕਾਰ ਨਵੇਂ ਰੂਪ ਦੇ ਵਿੱਚ ਉਹਨੂੰ ਜਿਹੜੀ ਲੈ ਕੇ ਆ ਰਹੀ ਹੈ ਤੇ ਇਹਦਾ ਡਟ ਕੇ ਵਿਰੋਧ ਕੀਤਾ ਜਾਵੇ।
ਜੀ।